ਸੱਭ ਤੋਂ ਵੱਧ ਉਸ ਵੇਲੇ ਮਨ ਦੁਖੀ ਹੁੰਦਾ ਸੀ ਜਿੱਦੇ ਪਟਵਾਰੀ ਕੋਲੇ ਜਾਣਾ ਹੋਵੇ। ਪਤਾ ਨਹੀਂ ਕੀ ਹੋਊ ਮੂਹਰੋਂ, ਕਿਹੜੀ ਗਾਲ ਕੱਢੂ ਉਹ, ਕੀ ਕਹੂਗਾ, ਕਿੰਨੇ ਮੰਗੂਗਾ, ਪਤਾ ਨਹੀਂ ਮੇਰੀ ਜ਼ਮੀਨ ਮੇਰੇ ਨਾਂ ਹੈਗੀ ਐ ਕਿ ਗੁਆਂਢੀਆਂ ਵਾਲੇ ਸ਼ਿੰਗਾਰੇ ਦੇ ਨਾਂ ਲੱਗ ਗਈ, ਪਤਾ ਹੀ ਨਹੀਂ ਹੁੰਦਾ ਸੀ ਵੀ ਕੀ ਹੋਊਗਾ। ਉਹ ਵੀ ਉਹੀ, ਉਹ ਕੀ ਹੋਇਆ ਪਿਆ ਬਲਦੇਵ ਸਿਆਂ, ਕੰਮ ਗਲਤ ਹੋਇਆ ਪਿਆ। ਇਹ ਕੀ ਹੋਇਆ ਪਿਆ ਜੀ ਪਟਵਾਰੀ ਸਾਹਿਬ, ਕੀ ਹੋਇਆ ਪਿਆ? ਹੋਇਆ ਤਾਂ ਬਹੁਤ ਕੁਝ ਪਿਆ, ਪਰ ਕੱਢੋ ਜੀ ਹੱਲ ਕੋਈ, ਕਰਾਂਗੇ ਅਗਲੇ ਬੁੱਧਵਾਰ ਨੂੰ ਆਈ ਤੂੰ। ਚਲੋ ਜੀ, ਹੋ ਗਿਆ ਸਿਆਪਾ ਖੜਾ। ਜੇ ਜਗਵਿੰਦਰ ਦੀ ਥਾਂ ਤੇ ਜਸਵਿੰਦਰ ਲਿਖਤਾ, ਜੇ ਜਸਵਿੰਦਰ ਦੀ ਥਾਂ ਤੇ ਸੱਸਾ ਪੂਰਾ ਨਹੀਂ ਕੀਤਾ ਗੱਗਾ ਹੀ ਰੱਖ ਲਿਆ, ਜਗਵਿੰਦਰ ਲਿਖਤਾ। ਲੈ ਜਗਵਿੰਦਰ ਨੂੰ ਜਸਵਿੰਦਰ ਬਣਨ ਵਾਸਤੇ, ਜਸਵਿੰਦਰ ਨੂੰ ਜਗਵਿੰਦਰ ਬਣਨ ਵਾਸਤੇ ਦਸ ਦਸ ਸਾਲ ਲੱਗ ਜਾਂਦੇ ਸੀ।